ਘਟਨਾ ਬੜੀ ਪਿਆਰੀ ਹੈ, ਇਤਿਹਾਸ ਦੇ ਵਿੱਚੋਂ ਘਟਨਾ ਨਹੀਂ ਵੈਸੇ। ਕਿਸੇ ਨਗਰ ਦੇ ਵਿੱਚ ਨਾ ਮੀਂਹ ਨਾ ਪਿਆ ਤੇ ਕਾਲ ਪੈ ਗਿਆ, ਬਰਸਾਤ ਨਾ ਹੋਈ ਤੇ ਨਗਰ ਦੇ ਲੋਕਾਂ ਨੇ ਇਕੱਠੇ ਹੋਏ ਸਾਰੇ ਨਗਰ ਦੇ ਲੋਕ, ਉਹਨਾਂ ਮਨ 'ਚ ਵਿਚਾਰ ਬਣਾਈ ਵੀ ਇਦਾਂ ਕਰੀਏ, ਰਲ ਕੇ ਆਪਾਂ ਉਸ ਅਕਾਲ ਪੁਰਖ ਦੇ ਅੱਗੇ ਅਰਦਾਸ ਕਰੀਏ। ਅਰਦਾਸ 'ਚ ਸੁਣਿਆ ਬੜੀ ਤਾਕਤ ਹੈ ਕਿ ਬਰਸਾਤ ਪੈ ਜਾਵੇ। ਵੀ ਇੱਕ ਦਿਨ ਮਿੱਥ ਲਿਆ ਵੀ ਸਾਰੇ ਸੱਜਣਾ ਨੇ ਵੀ ਫਲਾਣੇ ਦਿਨ ਫਲਾਣੀ ਜਗ੍ਹਾ ਦੇ ਉੱਤੇ ਤੁਸੀਂ ਇਕੱਠੇ ਹੋਣਾ ਹੈ। ਤੇ ਹੁਣ ਨਗਰ ਦੇ ਜਿਹੜੇ ਜਿੱਦਣ ਮਿ ਦਿਨ ਮਿੱਥਿਆ ਸੀ ਸਾਰੇ ਆ ਕੇ, ਤੇ ਇੱਕ ਨਿੱਕਾ ਜਿਹਾ ਬੱਚਾ ਵੀ ਲਗਾ ਵੇ, ਉਹਨੇ ਹੱਥ ਦੇ ਵਿੱਚ ਛਤਰੀ ਫੜੀ। ਤੇ ਜਦੋਂ ਛਤਰੀ ਫੜੀ ਵੇਖੀ, ਦੂਜੇ ਵੱਡੇ ਸਨ ਜਿਹੜੇ, ਸਾਰੇ ਮੁਸਕਰਾਉਣ ਲੱਗ ਪਏ, ਹੱਸਣ ਲੱਗ ਪਏ, ਇੱਕ ਦੂਜੇ ਨੂੰ ਮਖੌਲ ਕਰਨ ਲੱਗ ਪਏ। ਤੇ ਬੱਚੇ ਨੂੰ ਪੁੱਛਿਆ ਵੀ ਤੂੰ ਛਤਰੀ ਕਾਹਤੋਂ ਲੈ ਕੇ ਆਇਆ, ਜਿਹੜਾ ਮੁਖੀ ਸੀ? ਉਹ ਕਹਿੰਦਾ ਵੀ ਮੈਂ ਛਤਰੀ ਤਾਂ ਲੈ ਕੇ ਆਇਆ, ਮੈਨੂੰ ਉਸ ਰੱਬ ਤੇ ਭਰੋਸਾ ਹੈ। ਤੁਸੀਂ ਅਰਦਾਸ ਕਰਨ ਲੱਗੇ ਹੋ, ਜੇ ਉਹਨੇ ਅਰਦਾਸ ਸੁਣ ਲਈ ਹੁਣੇ ਬਾਰਿਸ਼ ਸ਼ੁਰੂ ਹੋ ਜਾਣੀ ਹੈ, ਤੇ ਜੇ ਬਾਰਿਸ਼ ਸ਼ੁਰੂ ਹੋ ਗਈ ਤੇ ਮੈਂ ਘਰ ਕਿਵੇਂ ਜਾਵਾਂਗਾ? ਕਹਿੰਦੇ ਤੁਹਾਨੂੰ ਭਰੋਸਾ ਨਹੀਂ, ਤੁਸੀਂ ਅਰਦਾਸ ਤਾਂ ਕਰਨ ਆ ਗਏ ਹੋ ਪਰ ਮਨ ਦੇ ਵਿੱਚ ਭਰੋਸਾ ਨਹੀਂ ਲੈ ਕੇ ਆਏ, ਵਿਸ਼ਵਾਸ ਨਹੀਂ ਲੈ ਕੇ ਆਏ। ਤੁਸੀਂ ਇਹ ਗੱਲ ਆਖਦੇ ਪਏ ਹੋ, ਤੁਹਾਡੇ ਮਨ 'ਚ ਇਹ ਖਿਆਲ ਚੱਲਦਾ ਪਿਆ ਸੀ ਅਰਦਾਸ ਕਰਾਂਗੇ ਫਿਰ ਸੁਣੀ ਜਾਵੇਗੀ, ਫਿਰ ਜਾ ਕੇ ਹੋਵੇਗੀ। ਕਹਿੰਦੇ ਪਰ ਮੇਰੇ ਮਨ ਦੇ ਵਿੱਚ ਵਿਸ਼ਵਾਸ ਇਸ ਗੱਲ ਦਾ, ਭਰੋਸਾ ਇਸ ਗੱਲ ਦਾ, ਜੇ ਅਸੀਂ ਰਲ ਕੇ ਸੱਚੇ ਮਨ ਨਾਲ ਅਰਦਾਸ ਕਰਾਂਗੇ ਸਾਡੀ ਅਰਦਾਸ ਸੁਣੀ ਜਾਣੀ ਹੈ, ਨਾਲੋਂ ਨਾਲ ਬਾਰਿਸ਼ ਆ ਜਾਣੀ ਹੈ, ਤੇ ਬਾਰਿਸ਼ ਆਈ ਅਸੀਂ ਸਾਰਿਆਂ ਨੇ ਭਿੱਜ ਜਾਣਾ ਤੇ ਘਰ ਕਿਵੇਂ ਜਾਵਾਂਗੇ, ਇਸੇ ਕਰਕੇ ਛਤਰੀ ਨਾਲ ਲੈ ਕੇ ਆਏ ਹਾਂ। ਭਰੋਸਾ ਹੋਵੇ ਤੇ ਭਰੋਸਾ ਇਹੋ ਜਿਹਾ ਹੋਵੇ ਵੀ।